ਦ ਫਰਸਟ ਈਮੇਲ ਆਈ ਸੀ ਕਿ ਉਸ ਉਸ ਟਾਈਮ ਤੋਂ ਹੀ ਅਸੀਂ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ᱮਨਸ਼ੋਰ ਕਰਾਰੀ ਹੈਗੇ ਕਿ ਇੱਥੇ ਕੋਈ ਵੀ ਅਦਾਦਾ ਮਾਹੌਲ ਨਾ ਹੋਵੇ ਡਰ ਦਾ ਕੋਈ ਮਾਹੌਲ ਦੀ ਜ਼ਰੂਰਤ ਵੀ ਨਹੀਂ ਹੈਗੀ ਇਹ ਬਿਕੋਜ਼ ਇੱਥੇ ਜਿੱਦਾਂ ਸੀਪੀ ਸਾਹਿਬ ਨੇ ਤੁਹਾਨੂੰ ਆਲਰੇਡੀ ਬਰੀਫ ਕੀਤਾ ਹੋਇਆ ਪੁਖਤਾ ਪ੍ਰਬੰਧ ਕੀਤੇ ਗਏ ਹੈਗੇ ਐ ਐਸਜੀਪੀਸੀ ਦੇ ਨਾਲ ਕਨਸਟੈਂਟਲੀ ਅਸੀਂ ਇਨ ਟੱਚ ਹੈਗੇ ਤਾਂ ਐਦਾ ਦੀ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ ਡੈਫੀਨਿਟਲੀ ਕੀ ਇਹ ਕੋਈ ਜੋ ਵੀ ਅਨਸਰ ਹੈਗੇ ਹੈ ਇਹਨਾਂ ਦੀ ਕੀ ਇੰਟੈਂਸ਼ਨ ਹੈਗੀ ਹੈ ਕਿਉਂ ਇਹ बार-बार ਜਿਹੜੀ ਈਮੇਲ ਭੇਜੀ ਜਾ ਰਹੀ ਹੈਗੀ ਹੈ ਉਹਦੀ ਡਿਟੇਲਡ ਇਨਵੈਸਟੀਗੇਸ਼ਨ ਚੱਲਦੀ ਪਈ ਹੈਗੀ ਹੈ ਤੇ ਜਲਦ ਹੀ ਸਾਨੂੰ ਉਹਦੇ ਵਿੱਚ ਵੀ ਡੈਫੀਨਿਟਲੀ ਕੋਈ ਨਾ ਕੋਈ ਬ੍ਰੇਕਥਰੂ ਮਿਲੇਗਾ ਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਕਿ ਇੱਥੇ ਜਿੱਦਾਂ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਅਸੀਂ ਇਨਫੈਕਟ ਇੱਥੇ ਆਪਣੀ ਵੀ ਰੱਖਿਆ ਆਪਾਂ ਇੱਥੋਂ ਮੰਗ ਕੇ ਜਾਂਦੇ ਤੇ ਇਸ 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 ਥਾਂ ਨੂੰ ਇਸ ਹੁਲੀ ਸੇਕ੍ਰੀਟ ਥਾਂ ਨੂੰ ਇਦਾਂ ਦੀ ਕੋਈ ਨੁਕਸਾਨ ਪਹੁੰਚਾਣ ਦੀ ਕਿਸੇ ਦੀ ਵੀ ਉਹ ਨਹੀਂ ਹੋ ਸਕਦੀ ਕਿਉਂਕਿ ਕੋਈ ਸਕਸੈਸਫੁਲ ਵੀ ਨਹੀਂ ਹੋ ਸਕਦੀ ਜਿੱਦਾਂ ਦੱਸਿਆ ਗਿਆ ਹੈ ਕਿ ਇੱਥੇ ਪੂਰਾ ਪਹਿਰਾ ਦਿੱਤਾ ਜਾ ਰਿਹਾ ਹੈਗਾ ਤੇ ਇੱਥੇ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ ਦੇਖੋ ਜੋ ਵੀ ਏਜੰਸੀਜ਼ ਦੀ ਲੋਡ ਹੈਗੀ ਹੈ ਇਨਵੈਸਟੀਗੇਸ਼ਨ ਲਈ ਕਿਉਂਕਿ ਆਊਟ ਆਫ ਦ ਸਟੇਟ ਦਾ ਵੀ ਮਸਲਾ ਹੈਗਾ ਜਿਹੜੀ ਈਮੇਲਾਂ ਆਈਆਂ ਹੈਗੀਆਂ ਸਦਰਨ ਸਟੇਟਸ ਦਾ ਵੀ ਇਦੇ ਵਿੱਚ ਮਸਲਾ ਹੈਗਾ ਹੈ ਤਾਂ ਉਹਨਾਂ ਨਾਲ ਪ੍ਰੋਪਰ ਰਾਬਤਾ ਕਾਇਮ ਕੀਤਾ ਗਿਆ ਹੈ ਕਿ ਬਟ ਅੰਦਰ ਜਿਹੜੇ ਪ੍ਰਬੰਧ ਹੈਗੇ ਪੰਜਾਬ ਪੁਲਿਸ ਵੱਲੋਂ ਤੇ ਐਸਜੀਪੀਸੀ ਅੰਦਰ ਕਰ ਰਹੀ ਹੈ ਤੇ ਪੰਜਾਬ ਪੁਲਿਸ ਜਿਹੜਾ ਆਪਣਾ ਮਰਿਆਦਾ ਨੂੰ ਧਿਆਨ ਚ ਰੱਖਦੇ ਹੋਏ ਉਹਨਾਂ ਦਾ ਪੂਰਾ ਪਹਿਰਾ ਜਿਹੜਾ ਹੈਗਾ ਬਾਹਰ ਹੈਗਾ ਥੈਂਕ ਯੂ ਸੰਤਨ ਨੂੰ ਅਪੀਲ ਕਰਦੀ ਹਾਂ ਮੈਂ ਬਸ ਇਹੀ ਕਹਿਣਾ ਚਾਹੁੰਦੀ ਹਾਂ ਜੀ ਜਿਹੜਾ ਮੈਂ بار بار ਇਹੀ ਤੁਹਾਨੂੰ ਰਿਕੁਐਸਟ ਕਰ ਰਹੀ ਹੈ ਕਿ ਇੱਥੇ ਕੋਈ ਕਬਰੌਂਡ ਦੀ ਗੱਲ ਨਹੀਂ ਹੈ ਇਨਫੈਕਟ ਮੈਂ মিডিਆ ਨੂੰ ਵੀ ਕਹਾਂਗੀ ਕਿ ਆਪਾਂ ਰਿਸਪੌਂਸਿਵਲੀ ਜਿਹੜੀ ਆਪਣੀ ਰਿਪੋਰਟਿੰਗ ਕਰੀਏ ਬਿਕੋਜ਼ ਇਦਾਂ ਦੀ ਕੋਈ ਆਪਾਂ ਇਸ ਤਰ੍ਹਾਂ ਦੀ ਕੋ ਨਾ ਕਰੀਏ ਜਿਹੜੀ ਕਿ ਅ ਲੋਕਾਂ ਦੇ ਵਿੱਚ ਕੋਈ ਖਬਰਾਹਟ ਫੈਲਾਈ ਜਦੋਂ ਕੋਈ ਐਦਾਂ ਦੀ ਗੱਲ ਨਹੀਂ ਹੈਗੀ ਐ ਸੀਪੀ ਸਾਹਿਬ ਰੈਗੂਲਰਲੀ ਤੁਹਾਨੂੰ ਬਰੀਫ ਕਰ ਰਹੇ ਹਾਂ ਰੋਜ਼ਾਨਾ ਹੀ ਅ ਅਸੀਂ ਇਸ ਚੀਜ਼ ਨੂੰ ਲੈ ਕੇ ਬਰੀਫਿੰਗਸ ਦੇ ਰਹੇ ਹੈਗੇ ਸੋ ਇਹਦਾ ਜੀ ਕੋਈ ਗੱਲ ਨਹੀਂ ਹੈਗੀ ਐ ਮੈਂ ਅਸੀਂ ਵੀ ਅੰਦਰ ਜਿੱਦਾਂ ਰੋਜ਼ ਹੀ ਜਾਂਦੇ ਮੱਥਾ ਟੇਕਦੇ ਹੈਗੇ ਸੋ ਮੈਂ ਸਾਰਿਆਂ ਨੂੰ ਇਹੀ ਕਹਾਂਗੀ ਕਿ ਕੋਈ ਕਬਰੌਂਡ ਵਾਲੀ ਗੱਲ ਨਹੀਂ ਹੈ

ਕਿਉਂਕਿ ਸਾਈਬਰ ਸਪੇਸ ਬੜਾ ਵਾਸਟ ਹੈਗਾ ਆਈ ਥਿੰਕ ਟਾਈਮ ਲੱਗ ਜਾਂਦਾ ਕਿਉਂਕਿ ਫੋਰਨ ਬੇਸਡ ਕੰਪਨੀਆਂਸ ਤੋਂ ਰਿਪਲਾਈ ਆਉਣ ਨੂੰ ਹੋਰ ਚੀਜ਼ਾਂ ਨੂੰ ਟਾਈਮ ਲੱਗਦਾ ਬਟ ਮੈਂ ਇੱਕ ਗੱਲ ਦੁਬਾਰਾ ਦੁਹਰਾਣਾ ਚਾਹੁੰਦਾ ਕਿ ਬਹੁਤ ਉੱਤੇ ਇੰਤਜ਼ਾਮ ਨੇ ਸਾਰੇ ਪੁਲਿਸ ਦੇ ਸਪੈਸ਼ਲੀ ਜਿਹੜੇ ਸਪੈਸ਼ਲ ਟ੍ਰੇਨਡ ਐਸਓਜੀ ਵੀ ਅਸੀਂ ਬਾਹਰਲੇ ਏਰੀਏ ਚ ਡੋਮਿਨੇਟ ਕਰਨ ਨੂੰ ਲਾਈ ਆ ਔਰ ਡੀਸੀਪੀ ਲੈਵਲ ਦੇ ਆਫੀਸਰ ਇੱਥੇ ਬਾਈ ਨੇਮ ਇਨਚਾਰਜ ਨੇ ਸਾਡਾ ਐਂਟੀ ਸਬਟਾ ਚੱਲ ਰਿਹਾ ਔਰ ਬੌਮ ਡਿਸਪੋਜ਼ਲ ਸਕਵਾਡ ਵੀ 24 ਘੰਟੇ ਇਥੇ ਹਾਜ਼ਰ ਹੈ ਐਸਜੀਪੀਸੀ ਦੇ ਨਾਲ ਅਸੀਂ ਪੂਰੇ ਤਾਲਮੇਲ ਚ ਹਾਂ ਔਰ ਉਹਨਾਂ ਦੇ ਨਾਲ ਸਹਿਯੋਗ ਨਾਲ ਹੀ ਇਕੱਠੇ ਰਲ ਕੇ ਮਰਿਆਦਾ ਦਾ ਧਿਆਨ ਰੱਖਦੇ ਹੋਏ ਸਾਰੀ ਸਿਕਿਉਰਟੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਇਨਵੈਸਟੀਗੇਸ਼ਨ ਪਾਰਟ ਇਹੋ ਜਿਹਾ ਕਿ ਬਹੁਤ ਜ਼ਿਆਦਾ ਰਿਵੀਲ ਨਹੀਂ ਕਰ ਸਕਦੇ ਪਰ ਮੈਂ ਤੁਹਾਨੂੰ ਇੱਕ ਗੱਲ ਦਾ ਯਕੀਨ ਦਵਾ ਸਕਦਾ ਆਪਾਂ ਗੁਰੂ ਸਾਹਿਬ ਦੇ ਚਰਨਾਂ 'ਚ ਖੜੇ ਆ ਔਰ ਇੱਥੇ ਸਭ ਨੇ ਹਮੇਸ਼ਾ ਹੀ ਅਰਦਾਸ ਕੀਤੀ ਹੈ ਤੇ ਉਹਨਾਂ ਦੀ ਪੂਰੀ ਹੋਈ ਹੈ ਤੇ ਇਨਵੈਸਟੀਗੇਸ਼ਨ ਜਿਹੜੇ ਆਫੀਸਰ ਨੇ ਇਹ ਵੀ ਉਸੇ ਗੁਰੂ ਸਾਹਿਬ ਦੇ ਅਸ਼ੀਰਵਾਦ ਵਾਸਤੇ ਲੈ ਕੇ ਚੱਲਦੇ ਆ ਔਰ ਹਮੇਸ਼ਾ ਹੀ ਸਾਨੂੰ ਕਾਮਯਾਬੀ ਵੀ ਮਿਲੀ ਹੈ ਜਦੋਂ ਕਿਸੇ ਵੀ ਇਨਵੈਸਟੀਗੇਸ਼ਨ ਚ ਕਿਉਂਕਿ ਅਸੀਂ ਸੱਚੇ ਮਾਰਗ ਦੇ ਉੱਤੇ ਪੈਰਾ ਦੇ ਰਹੇ ਆ ਆਪਾਂ ਸਾਰੇ ਉਹਦੇ ਚ ਸਾਨੂੰ ਬਹੁਤ ਸਾਰੀਆਂ ਲੀਡਸ ਨੇ ਕੁਝ ਸਾਡੀਆਂ ਪਾਰਟੀਆਂ ਆਊਟ ਆਫ ਸਟੇਟ ਵੀ ਗਈਆਂ ਹੋਈਆਂ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਬ੍ਰੇਕਥਰੂ ਹੋਏਗਾ ਔਰ ਤੁਹਾਡੇ ਨਾਲ ਜਲਦੀ ਤੋਂ ਜਲਦੀ ਸ਼ੇਅਰ ਕੀਤਾ ਜਾਵੇ ਸੀ ਪਹਿਲੇ ਵੀ ਜਿਹੜਾ ਪੁੱਲ ਰਖਾਵਾਂ ਜਾਂ ਹੋ ਵੀ ਗਈ ਉਹ ਪੰਡੋ ਨਹੀਂ ਆਇਆ ਉਹ ਕਈ ਆਉਂਦੇ ਜਾਈਏ ਇਹ ਹਲੇ ਕੰਮ ਕਰਾਂਦੀ ਆ ਤਾਂ ਹੁਣ ਕਰਤੀ ਆਂਦੀ ਰਹੀ ਆ ਇਥੇ ਪੰਜਾਬ ਦੀ ਸ਼ਾਂਤੀ ਕਿ ਇਹੋ ਜਿਹਾਂ ਨੂੰ ਅਸੀਂ ਇੰਟਰਪੋਲ ਨਾਲ ਦੂਜੇ ਨਾਲ ਕਹਿੰਦਾ ਕੀਤਾ ਵੀ ਆਨੂੰ ਜੋੜੇ ਤੁਸੀਂ ਦੇਖੋ ਸਾਰੇ ਆ ਸੈਂਟਰਲ ਏਜੰਸੀਆਂ ਸਾਡਾ ਸਟੇਟ ਸਾਈਬਰ ਕਰਾਇਮ ਔਰ ਡੀਜੀ ਸਾਹਿਬ ਦੀ ਰੈਨਮਾਈ ਤੋਂ ਕਾਫੀ ਡਿਟੇਲ ਚ ਦੀ ਇਨਵੈਸਟੀਗੇਸ਼ਨ ਚ ਹੈਲਪ ਕਰ ਰਹੇ ਆ ਔਰ ਬਾਕੀ ਦੂਸਰੀ ਗੱਲ ਜਿਹੜੀ ਮੈਂ ਬਾਰ-ਬਾਰ ਪਹਿਲਾਂ ਵੀ ਤੁਹਾਨੂੰ ਨਾ ਕੀਤੀ ਹੁਣ ਫੇਰ ਸ਼ੇਅਰ ਕਰਦਾ ਕਿ ਕੰਟੈਂਟ ਜਿਹੜਾ ਮੇਲਜ਼ ਦਾ ਉਹ ਸਦਰਨ ਸਟੇਟਸ ਦੀ ਗੱਲਾਂ ਬਾਰੇ ਇੰਡੀਕੇਟ ਕਰ ਰਿਹਾ ਜਿਹੜੇ ਨਾਮ ਦਿੱਤੇ ਗਏ ਨੇ ਜੋ ਇਨਸੀਡੈਂਟਸ ਬਾਰੇ ਗੱਲ ਕਰ ਰਿਹਾ ਜਾਂ ਪੋਲੀਟੀਕਲ ਪਾਰਟੀਆਂ ਬਾਰੇ ਗੱਲ ਕਰ ਰਿਹਾ ਦੇ ਬਿਲੋਂਗ ਟੂ ਸਦਰਨ ਸਟੇਟਸ ਆਫ ਦੀ ਕੰਟਰੀ ਉਹ ਗੱਲ ਇਹ ਲੱਗਦੀ ਹੈ ਪਰ ਉਹਦੇ ਵਿੱਚ ਕਿਉਂਕਿ ਸਾਡੇ ਸ਼੍ਰੀ ਦਰਬਾਰ ਸਾਹਿਬ ਬਾਰੇ ਇੱਕ ਜਾਂ ਦੋ ਲਾਈਨਾਂ ਲੈ ਕੇ ਮੈਂ ਸਮਝਦਾ ਕਿ ਇਸ ਤਰ੍ਹਾਂ ਦਾ ਉਹ ਇਸਰਾ ਲਾਈਮਲਾਈਟ ਹੌਕ ਕਰਨਾ ਵੀ ਚਾਹ ਸਕਦਾ ਹੈ ਸੋ ਆਪਾਂ ਜਿੰਦਰ ਤੱਕ ਬੰਦਾ ਫੜਿਆ ਨਹੀਂ ਜਾਂਦਾ ਉਹਦੀ ਇੰਟੈਂਸ਼ਨ ਬਾਰੇ ਜਾਂ ਬੈਕਗਰਾਉਂਡ ਬਾਰੇ ਕੁਝ ਕਹਿ ਨਹੀਂ ਸਕਦੇ ਬਟ ਮੈਂ ਤੁਹਾਨੂੰ ਦੁਬਾਰਾ ਇਹ ਵਿਸ਼ਵਾਸ ਦਿਵਾਉਣਾ ਕਿ ਪੁਖਤਾ ਇੰਤਜ਼ਾਮ ਸਿਕਿਉਰਿਟੀ ਦੇਨੇ ਔਰ ਇਨਵੈਸਟੀਗੇਸ਼ਨ ਬਿਲਕੁਲ ਰਾਈਟ ਡਾਇਰੈਕਸ਼ਨ ਚੱਲ ਰਹੀ ਹੈ ਔਰ ਬਹੁਤ ਜਲਦੀ ਤੁਹਾਨੂੰ ਸ਼ੇਅਰ ਕਰਾਂਗੇ ਜਿਹੜੀ ਵੀ ਬ੍ਰੇਕਥਰੂ ਆਉਂਦੀ ਆਪ ਸਭ ਨੂੰ ਪਤਾ ਹੈ ਕਿ ਜਿਸ ਤਰ੍ਹਾਂ ਈਮੇਲਜ਼ ਆ ਰਹੀਆਂ ਨੇ ਜਿਹਦੇ ਚ ਇਹ ਦੱਸਿਆ ਉਹ ਕਹਿੰਦੀ ਕੋਸ਼ਿਸ਼ ਕਰ ਰਹੇ ਨੇ ਕਿ ਅਸੀਂ ਨੁਕਸਾਨ ਕਰਾਂਗੇ ਹਰਮਨ ਸਿੰਘ ਸਾਹਿਬ ਦਾ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪ੍ਰਸ਼ਾਸਨ ਸਾਡੇ ਨਾਲ ਹੈ ਇੱਥੇ ਔਰ ਡਾਟੀਜੀ ਗੁਪਤਾ ਨਾਲ ਨੇ ਔਰ ਸੀਐਮ ਸਾਹਿਬ ਬਿਲਕੁਲ ਸਾਡੇ ਨਾਲ 24 ਘੰਟੇ ਟੱਚ ਨੇ ਪ੍ਰਸ਼ਾਸਨ ਨਾਲ ਟੱਚ ਨੇ ਔਰ ਸਾਨੂੰ ਵੀ ਹਦਾਇਤ ਕੀਤੀ ਕਿ ਤੁਸੀਂ ਉੱਥੇ ਕੋਕਿਓ ਜਾ ਕੇ ਆਓ ਕਿਸੇ ਤਰੀਕੇ ਦੀ ਕੋਈ ਖਤਰੇ ਵਾਲੀ ਗੱਲ ਨਹੀਂ ਕੋਈ ਘਬਰਾਟ ਵਾਲੀ ਗੱਲ ਨਹੀਂ ਸਾਨੂੰ ਸਭ ਨੂੰ ਇਕਜੁੱਟ ਹੋ ਕੇ ਰਹਿਣਾ ਚਾਹੀਦਾ ਇਹਨੂੰ ਕ੍ਰਿਟਿਕਾਈਜ਼ ਨਹੀਂ ਕਰਨਾ ਚਾਹੀਦਾ ਸਿਆਸੀ ਰੰਗ ਇਸ ਕਾਲ ਨੂੰ ਨਹੀਂ ਦਿਣਾ ਚਾਹੀਦਾ ਸਾਡੇ ਇਸ ਜਗਾ ਹੈ ਸਾਡਾ ਵਿਸ਼ਵਾਸ ਇਥੇ ਔਰ ਜਦੋਂ ਤੱਕ ਜਿਹੜੇ ਪ੍ਰੇਮ ਕਰਦੇ ਨੇ ਅ ਅੰਮ੍ਰਿਤਸਰ ਨੂੰ ਔਰ ਪ੍ਰੇਮ ਕਰਦੇ ਨੇ ਸ਼੍ਰੀ ਹਮੰਦਰ ਸਾਹਿਬ ਨੂੰ ਉਦੋਂ ਤੱਕ ਕੋਈ ਇਥੋਂ ਦਾ ਨੁਕਸਾਨ ਨਹੀਂ ਕਰ ਸਕਦਾ ਕੋਈ ਬਾਲਮਾਂਕਾ ਨਹੀਂ ਕਰ ਸਕਦਾ ਸੋ ਅਸੀਂ ਤੱਕਦੇ ਹੋ ਕਰੀਏ ਔਰ ਇੱਕ ਦਿਨ ਪ੍ਰੇਮ ਪਿਆਰ ਬਣਾ ਕੇ ਰੱਖੀਏ ਵਿਸ਼ਵਾਸ ਬਣਾ ਕੇ ਰੱਖੀਏ ਬਿਨਾਂ ਗੱਲ ਦੇ ਸੋਸ਼ਲ ਮੀਡੀਆ ਦੇ ਜਾ ਕੇ ਨੈਗੇਟਿਵ ਕਮੈਂਟਸ ਨਾ ਪਾਈਏ किस तरीके का सू टेंशन वाली गल नहीं है खतरे वाली गल नहीं अरेजमेंट सारे है सिक्योरिटी अरेजमेंट सारे है बहर पुलिस को सारे अरेजमेंट है अंदर एस जी पी सी को अपना अरेजमेंट है जे गनेशत को गल चलती सी बॉम्ब डिस्पोजल स्कॉड बी एस एफ का आ गया वो इस करके क्योंकि अमृतसर का गया होगा पठानकोट गया थोड़ी देर असी उधार लिया तो हूँ साढ़े को दोबारा इत सबको किस तरीके की कोई टेंशन नहीं है और मैं सबनों विश्वास दुनिया ਆਪਣੇ ਵੱਲੋਂ ਵੀ ਅੰਮ੍ਰਿਤਸਰ ਨਿਵਾਸੀਆਂ ਵੱਲੋਂ ਵੀ ਪੰਜਾਬ ਗਵਰਨਮੈਂਟ ਸਰਕਾਰ ਵੱਲੋਂ ਵੀ ਭਗਵੰਤ ਸਿੰਘ ਵੱਲੋਂ ਵੀ ਸਾਡੇ ਸੀਐਮ ਸਾਹਿਬ ਵੱਲੋਂ ਵੀ ਕਿ ਕਿਸੇ ਤਰੀਕੇ ਦੇ ਕੁਮਰਾੜ ਦੀ ਕੋਈ ਕਰ ਲਈ ਹੈ ਜਿਹੜਾ ਨਾ ਤਾਂ ਕਿਸੇ ਸਟੇਜ 'ਤੇ ਹਨਾ ਵਿੱਚ ਖੂਸ ਹੁੰਦਾ ਹੈ ਕਿ ਪੰਜਾਬ ਦੀ ਇਕਨੋਮੀ ਸਾਡੇ ਵਜੀ ਹੈ ਲਾਸ ਪਿੱਛੇ ਬਹੁਤ ਖਾ ਰਹੀ ਹੈ ਕਿ ਪੰਜਾਬ ਦੀ ਇਕੱਲੀ ਇਕਨੋਮੀ ਚੱਲ ਰਹੀ ਟੂਰਿਜ਼ਮ ਤੇ ਉਹ ਟੂਰਿਜ਼ਮ ਨੂੰ ਬੇਸ ਰੱਖ ਕੇ ਕੋਈ ਸ਼ਾਟਾਂ ਨਹੀਂ ਖੜੀਆਂ ਜਾਣੀਆਂ ਦੇਖੋ ਵਿਸ਼ਵਾਸ ਰੱਖਣਾ ਪਏਗਾ ਜੋ ਤੇ ਵਿਸ਼ਵਾਸ ਕਰੋ ਤੁਸੀਂ ਦੇਖੋ ਜਿੰਨੀ ਸੰਗਤ ਅੱਗੇ ਆਮ ਤੌਰ ਤੇ ਆਉਂਦੀ ਉਨੀ ਸੰਗਤ ਅੱਜ ਹੈ ਸੋ so, कोई फर्क नहीं ਪਿਆ ਮੈਂ ਉਹ ਹੀ ਗੱਲ ਕਰ ਰਿਹਾ ਕਿ ਤਾਈ ਅਸੀਂ ਤੁਹਾਡੇ ਸਾਹਮਣੇ ਸਾਰੇ ਖੜੇ ਆ ਕਮਿਸ਼ਨ ਸਰ ਖੜੇ ਨੇ ਡੀਸੀ खड़े ਖੜੇ ਨੇ ਡਾਟਾ ਜੀ ਗੁਪਤਾ ਖੜੇ ਨੇ ਸਾਰੇ ਤੁਹਾਡੇ हैं ਆ ਔਰ ਇਸੇ ਤੋਂ ਤੁਹਾਨੂੰ ਵਿਸ਼ਵਾਸ ਦਿਵਾਉਣ ਲਈ ਖੜੇ ਆ ਕਿ ਅਸੀਂ ਹਮੇਸ਼ਾ ਤੁਹਾਡੇ ਨਾਲ ਆ ਕਿਸੇ ਤਰੀਕੇ ਦੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ ਔਰ ਸਭ ਠੀਕ ਕੋਸ਼ਿਸ਼ ਟਾਈਮ ਪਰ ਹੋਇਆ ਹੈ ਜੇ ਵੀ ਨੈਟਿਵ ਦੇ ਵੀ ਕੋਸ਼ਿਸ਼ ਖੜੇ ਜਾਂਦੇ ਨੇ ਦੇਖੋ ਇਸ ਤਰ੍ਹਾਂ ਜਿੰਨੇ ਜਿਤਨਾ ਸਾਇੰਸ ਤਰੱਕੀ ਕਰ ਰਹੀ ਹੈ ਨੈਟਿਵ ਬਹੁਤ ਤਰੱਕੀ ਕਰ ਰਿਹਾ ਹੈ ਸੋ ਗਾਂ ਇੱਕ ਤੋਂ ਦੂਜਾ ਦੂਜੇ ਤੀਜੇ ਲਿੰਕ ਜੁੜੀ ਜਾ ਰਹੇ ਨੇ ਅੱਜ ਕੱਲ ਅਪਰੋਚ ਕਰਨਾ ਥੋੜਾ ਜਿਹਾ ਔਖਾ ਹੋਈ ਜਾ ਰਿਹਾ ਸੋ ਜਿਸ ਤਰ੍ਹਾਂ ਪੁਲਿਸ ਜਿਹੜੀ ਹੈ ਇਹਦੀ ਇਨਵੈਸਟੀਗੇਸ਼ਨ ਟੀਮ ਤਕੜੀ ਹੋ ਰਹੀ ਹੈ ਉਸੇ ਤਰ੍ਹਾਂ ਜਿਹੜੇ ਇਹ ਜਿਹੇ ਗਲਤ ਬੰਦੇ ਨੇ ਉਹ ਵੀ ਆਪਣੀ ਸਿਸਟਮ ਨੂੰ ਚੰਗਾ ਬਣਾਈ ਜਾ ਰਹੇ ਨੇ उस करके मुश्किल आ रही है अदरवाइज बिल्कुल इन्होंने इन्होंने को लीड मिले ने इन्होंने पुलिस को लीड मिले हैं तो आप सर दस सदना लीड सू मिले ने और अभी फॉलो करें पर जो तक कोई पक्का नहीं होएगा तक कोई बार गल नहीं करनी पड़ेगी, उसे सर दस सकेंगे तो